ਜਿਸ ਮੁਲਕ 'ਚ ਅੱਜ ਪਝੱਤਰ ਸਾਲਾਂ 'ਚ ਅੱਜ ਤੱਕ ਟ੍ਰੇਨ ਟਾਈਮ ਤੇ ਕਦੀ ਨਹੀਂ ਆਈ, ਠੀਕ ਹੈ, ਤੇ ਜਿਹੜਾ ਬੰਦਾ ਤੁਹਾਨੂੰ ਆਖੇ ਨਾ ਇਹ ਮੈਂ ਹੁਣੇ ਆਇਆ, ਇਹਦਾ ਮਤਲਬ ਹੈ ਉਹਨੇ ਪੰਜ ਛੇ ਘੰਟੇ ਬਾਅਦ ਆਉਣਾ ਹੈ। ਜਦੋਂ ਤੁਹਾਡੇ ਮੁਲਕ ਦਾ ਜਿਹੜਾ ਪ੍ਰਾਈਮ ਮਿਨਿਸਟਰ ਹੈ ਉਹ ਦਸ ਦਸ ਬਿਲੀਅਨ ਡਾਲਰ ਦੇ ਐਮ ਆਰ ਓ ਤੇ ਇਹ ਉਹ ਸਾਈਨ ਕਰਦਾ ਫਿਰਦਾ ਹੈ ਜਾ ਕੇ। ਅੱਜ ਉੱਥੇ ਗਏ ਨੇ ਯੂ ਏ ਈ ਤੇ ਉੱਥੇ ਦਸ ਬਿਲੀਅਨ ਡਾਲਰ ਦੇ ਸਾਈਨ ਕਰ ਰਹੇ ਨੇ। ਤੇ ਨਿਗਰਾਨ ਹਕੂਮਤ ਦਾ ਕੰਮ ਹੈ, ਕੇਅਰ ਟੇਕਰ ਹਕੂਮਤ ਦਾ ਕੰਮ ਹੈ ਕਿ ਇਲੈਕਸ਼ਨ ਕਰਾਏ ਤੇ ਇਕਤਦਾਰ ਜਿਹੜਾ ਹੈ, ਜਿਹੜਾ ਜਿੱਤੇ ਉਹਨੂੰ ਦੇ ਕੇ ਆਪਣੇ ਘਰ ਜਾਏ।
ਅੱਛਾ, ਤੁਸੀਂ ਜ਼ਰਦਾਰੀ ਸਾਹਿਬ ਦੇ ਨਾਲ ਬੜੇ ਵੱਡੇ ਮਹਿਲ ਵਿੱਚ ਰਹੇ ਇਕੱਠੇ ਜੀ, ਔਰ ਉਹਦੇ ਬਾਅਦ ਹੁਣ ਜ਼ਰਦਾਰੀ ਸਾਹਿਬ ਔਰ ਬਿਲਾਵਲ ਦੇ ਵਿੱਚ ਕਿਸ ਕਿਸਮ ਦੀ ਮਤਲਬ ਆਪਸ ਦੇ ਵਿੱਚ ਹਲਚਲ ਚੱਲ ਰਹੀ ਹੈ?
ਦੇਖੋ, ਜ਼ਰਦਾਰੀ ਸਾਹਿਬ ਦੀ ਆਦਤ ਹੈ ਉਹ ਹਰ ਬੱਚੇ ਨੂੰ, ਬੰਦੇ ਨੂੰ ਬੱਚਾ ਤੇ ਭਰਾ ਤੇ ਇਹੋ ਜਿਹਾ, ਜਿਵੇਂ ਉਹ ਕਿ ਹੁਣ Punjab ਦਾ ਜਿਹੜਾ ਚੀਫ ਮਿਨਿਸਟਰ ਹੈ ਮੋਹਸਿਨ ਨਕਵੀ, ਉਹਨਾਂ ਦੇ ਮੁਤਲਕ ਜਦੋਂ ਫਸਟ ਟਾਈਮ ਓਥ ਲਿਆ ਤੇ ਚੀਫ ਮਿਨਿਸਟਰ ਬਣੇ ਤੇ ਉਹਨਾਂ ਮੁਤਲਕ ਜ਼ਰਦਾਰੀ ਸਾਹਿਬ ਕਹਿੰਦੇ, ਇਹ ਕੋਈ ਬਾਤ ਨਹੀਂ, ਮੋਹਸਿਨ ਆਪਣਾ ਬੱਚਾ ਹੈ। ਬਿਲਾਵਲ ਜਿਸ ਤਰ੍ਹਾਂ ਮਰਜ਼ੀ ਹੈ, ਇੱਕ ਤੇ ਉਹਦੇ ਚ ਬੇਨਜ਼ੀਰ ਭੁੱਟੋ ਦਾ ਖੂਨ ਵੀ ਸ਼ਾਮਲ ਹੈ, ਦੂਸਰਾ ਬਿਲਾਵਲ ਸਾਹਿਬ ਜਿਹੜੇ ਨੇ ਉਹ ਪੜ੍ਹੇ ਵੀ ਅੱਛੇ ਇੰਸਟੀਚਿਊਟ ਇੰਸਟੀਟਿਊਸ਼ਨ ਚੋਂ ਨੇ। ਫਿਰ ਉਸ ਤੋਂ ਬਾਅਦ ਉਹਦੇ ਉਹਨਾਂ ਦੇ ਅਤਾਲੀਕ ਯਾਨੀ ਉਹਨਾਂ ਦੇ ਉਸਤਾਦ ਜਿਹੜੇ ਨੇ ਉਹ ਵੀ ਖਾਸ ਤੌਰ ਤੇ ਫਰਹਤੁੱਲਾ ਬਾਬਰ ਜੈਸੇ ਲੋਕ ਤੇ ਔਰ ਸੀਨੀਅਰ ਮੋਸਟ ਪੋਲੀਟੀਸ਼ੀਅਨ ਜਿਹੜੇ ਨੇ, ਜਿਹੜੇ ਬੀਬੀ ਦੇ ਐਡਵਾਈਜ਼ਰ ਰਹੇ ਨੇ, ਉਹਨਾਂ ਦੇ ਉਹਨਾਂ ਦੀ ਦੇਖਭਾਲ ਉਹਨਾਂ ਕੀਤੀ। ਦੂਸਰਾ ਉਹਨਾਂ ਫਿਰ ਹੁਣ ਡੇਢ ਸਾਲ ਸੋਲਾਂ ਮਹੀਨੇ ਪਾਕਿਸਤਾਨ ਦਾ ਫਾਰਨ ਮਿਨਿਸਟਰ ਰਹਿ ਕੇ ਵੀ ਤਜਰ ਤਜਰਬਾਤ ਕੁਝ ਹਾਸਲ ਕੀਤੇ ਨੇ, ਕੁਝ ਤਜਰਬਾਤ ਨੂੰ ਨੇੜਿਓਂ ਵੇਖਿਆ।
ਸੋ ਉਹ ਜਿਹੜਾ ਇੱਕ ਪਰਸੈਂਟ ਹੈ ਉਹਦੇ ਕਰਕੇ ਸਿੰਧ ਦੇ ਵਿੱਚ ਜਿਹੜੀਆਂ ਸੀਟਾਂ ਨੇ ਉਹਦੇ ਵਿੱਚ ਤੇ ਕਮ ਸੇ ਕਮ, ਕਿਉਂਕਿ ਹੁਣ ਚਲੋ ਉਹ 'ਚ ਕਰਾਚੀ ਆਏ ਤਾਂ ਕਰਾਚੀ ਦੇ ਵਿੱਚ ਇਮਰਾਨ ਖਾਨ ਦਾ ਹੋਲਡ ਹੋ ਗਿਆ, ਉੱਥੇ ਨਵਾਜ਼ ਸ਼ਰੀਫ ਦਾ ਵੀ ਉਹ ਚੱਲੇਗਾ, ਪੀਪੀ ਵੀ ਚਲੇਗੀ, ਵੰਡੀਆਂ ਗਈਆਂ, ਲੇਕਿਨ ਬਾਕੀ ਦਾ ਸਿੰਧ ਤੇ ਅਜੇ ਪਿਆ।
ਜੀ, ਐਮ ਕਿਊ ਐਮ ਆਪਣੇ ਪੈਰਾਂ ਤੇ ਆਪੀ ਕੁਹਾੜੀ ਮਾਰ ਚੁੱਕੀ ਹੈ ਬੇਸ਼ੁਮਾਰ ਦਫਾ। ਹੁਣ ਲੋਕਾਂ ਨੂੰ ਉਹਦਾ ਪਤਾ ਲੱਗ ਗਿਆ ਕਿ ਇਹ ਉਹ ਨੇ, ਇਹਦੇ ਜਿਹੜੇ ਮੇਨ ਪਲੇਅਰ ਨੇ ਉਹ ਦਸ ਬਾਰਾਂ ਲੋਕ ਜਿਹੜੇ ਹੈ ਨੇ, ਉਹਨਾਂ ਦਾ ਮੈਂ ਨਾਂ ਕੀ ਲਵਾਂ, ਮੇਰੇ ਯਾਦ ਵੀ ਹੈ ਨਹੀਂ ਵਿੱਚ।
ਨਵਾਜ਼ ਸ਼ਰੀਫ ਸਾਹਿਬ ਆਏ, ਇੱਕੀ ਨੂੰ ਆਏ, ਤੁਸਾਂ ਵੇਖਿਆ ਔਰ ਉਸ ਜਲਸੇ ਦੀਆਂ ਝਲਕੀਆਂ ਵੀ ਬਾਅਦ ਚ ਲੋਕਾਂ ਨੇ ਵੇਖੀਆਂ, ਜਲਸੇ ਜਲਸੇ ਦੀ ਫੁਟੇਜ ਵੀ ਵੇਖੀ, ਡਰੋਨ ਫੁਟੇਜ ਵੀ ਲੋਕਾਂ ਵੇਖੀਆਂ। ਮੈਂ ਤੇ ਨਹੀਂ ਕਹਿੰਦਾ ਕਿ ਬੁਰੀ ਤਰ੍ਹਾਂ ਨਾਕਾਮ ਹੋਇਆ, ਲੇਕਿਨ ਵਾਕਈ ਇੱਕ ਉਹ ਯਾਨੀ ਨੂਨ ਦੇ ਸ਼ਾਇਆਨ ਸ਼ਾਨ ਜਲਸਾ ਨਹੀਂ ਸੀ। ਯਾਨੀ ਇਹੋ ਜਿਹੇ ਤੇ ਨੂਨ ਲੀਗ ਜਿਹੜੀ ਏ ਆਮ ਕਾਰਨਰ ਮੀਟਿੰਗ ਕਰਦੀ ਸੀ ਏਡੀ।
ਬਹੁਤ ਦਿਨਾਂ ਦੇ ਬਾਅਦ ਅੱਜ ਫੇਰ ਵੜੈਚ ਸਾਹਿਬ ਦੇ ਨਾਲ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਬੜੀ ਖੁਸ਼ੀ ਦੀ ਗੱਲ ਹੈ। ਹੁਣੇ ਪਾਕਿਸਤਾਨ ਤੋਂ ਅੱਛੀ ਤਰੀਕੇ ਦੇ ਨਾਲ ਘੁੰਮ ਫਿਰ ਕੇ ਆਏ ਨੇ, ਖਾਸ ਕਰਕੇ ਜ਼ਿਆਦਾ ਇਸਲਾਮਾਬਾਦ 'ਚ ਰਹੇ, ਜਿੱਥੇ ਸਾਰੀਆਂ ਅੱਜ ਕੱਲ੍ਹ ਦੀਆਂ ਕਾਰਵਾਈਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਵੜੈਚ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ, ਬੈਕ, welcome back.
ਸ਼ੁਕਰੀਆ ਡਾਕਟਰ ਸਾਹਿਬ, ਤੁਹਾਡੀਆਂ ਮੁਹੱਬਤਾਂ ਸਾਨੂੰ ਖਿੱਚ ਕੇ ਫਿਰ ਲਿਆਂਦੀਆਂ ਨੇ।
ਨਹੀਂ ਨਹੀਂ, ਜਿਹੜਾ ਕੈਨੇਡਾ 'ਚ ਇੱਕ ਵਾਰੀ ਆਏ ਉਹ ਆਉਂਦਾ ਜਾਂਦਾ ਰਹਿੰਦਾ, ਕੈਨੇਡਾ ਨਹੀਂ ਛੱਡਦਾ।
ਇਹ ਗੱਲ ਸਹੀ ਹੈ।
ਹਾਂਜੀ, ਬਾਕੀ ਕਿੱਦਾਂ ਰਿਹਾ ਤੁਹਾਡਾ ਟ੍ਰਿਪ?
ਜੀ, ਮੈਂ ਇੱਕ ਨਿੱਜੀ ਕੰਮ ਦੇ ਸਿਲਸਿਲੇ, ਜ਼ਾਤੀ ਕੰਮ ਦੇ ਸਿਲਸਿਲੇ 'ਚ ਗਿਆ ਸਾਂ ਤੇ ਉੱਥੇ ਠੀਕ ਰਿਹਾ ਟੂਰ। ਕੋਈ ਚਾਰ ਪੰਜ ਹਫ਼ਤੇ ਉੱਥੇ ਮੈਂ ਗੁਜ਼ਾਰ ਕੇ ਆਇਆ ਵਾਂ ਤੇ ਸੋਸ਼ਲੀ ਐਕਟਿਵ ਨਹੀਂ ਹੋਇਆ, ਲੇਕਿਨ ਇਸਲਾਮਾਬਾਦ ਦੀ ਫਜ਼ਾ ਹੀ ਐਸੀ ਹੈ ਕਿ ਉੱਥੇ ਤੁਹਾਨੂੰ ਸੁਬਾਹ ਨਾਸ਼ਤੇ ਤੇ ਵੀ ਕਿਸੇ ਨਾਲ ਬਹਿਣਾ ਪੈਂਦਾ, ਦੁਪਹਿਰੀ ਲੰਚ ਤੇ ਵੀ, ਤੇ ਫਿਰ ਹਾਈ ਟੀ ਤੇ ਬਰੰਚ ਤੇ ਸ਼ਾਮ ਨੂੰ ਡਿਨਰ ਤੇ ਵੀ। ਤੁਸੀਂ ਸਿਆਸੀ ਬੰਦੇ ਨੂੰ ਨਾ ਚਾਹੁੰਦੇ ਹੋਇਆਂ ਵੀ ਬੰਦੇ ਕਿਤੇ ਨਾ ਕਿਤੇ ਬਹਿਣਾ ਪੈਂਦਾ।
ਕਿਤੇ ਨਾ ਕਿਤੇ ਬਹਿਣਾ ਪੈਂਦਾ। ਵੜੈਚ ਸਾਹਿਬ, ਤੁਹਾਨੂੰ ਇੱਕ ਸਵਾਲ ਪੁੱਛੀਏ ਪਹਿਲਾਂ ਸਿੱਧਾ, ਇਲੈਕਸ਼ਨ ਇਨ ਟਾਈਮ ਹੋਏਗਾ ਜਾਂ ਨਹੀਂ?
ਜੀ। ਵੇਖੋ, ਜਿਸ ਮੁਲਕ 'ਚ ਅੱਜ ਪਝੱਤਰ ਸਾਲਾਂ 'ਚ ਅੱਜ ਤੱਕ ਟ੍ਰੇਨ ਟਾਈਮ ਤੇ ਕਦੀ ਨਹੀਂ ਆਈ, ਠੀਕ ਹੈ, ਤੇ ਜਿਹੜਾ ਬੰਦਾ ਤੁਹਾਨੂੰ ਆਖੇ ਨਾ ਇਹ ਮੈਂ ਹੁਣੇ ਆਇਆ, ਇਹਦਾ ਮਤਲਬ ਹੈ ਉਹਨੇ ਪੰਜ ਛੇ ਘੰਟੇ ਬਾਅਦ ਆਉਣਾ। ਤੇ ਉਸ ਮੁਲਕ ਦੇ ਵਿੱਚ ਇਲੈਕਸ਼ਨ ਇਨ ਟਾਈਮ ਅਗਰ ਹੋਣੇ ਹੁੰਦੇ ਤੇ ਨੱਬੇ ਦਿਨ ਤੇ ਤੁਸੀਂ ਇਹਨੂੰ, ਜਿਹੜੇ ਸਾਡੇ ਹੁਣ ਦੇ ਅੱਜ ਦੇ ਨਿਗਰਾਨ ਵਜ਼ੀਰ ਆਜ਼ਮ ਨੇ ਕਾਕੜ ਸਾਹਿਬ, ਉਹ ਨੱਬੇ ਦਿਨ ਵਾਸਤੇ ਆਏ ਸਨ, ਉਹਨਾਂ ਦੇ ਨੱਬੇ ਦਿਨ ਕਦੋਂ ਦੇ ਪੂਰੇ ਹੋ ਗਏ ਨੇ ਤੇ ਹੁਣ ਉਹ ਕੀ ਮਤਲਬ ਆਨ ਟਾਈਮ ਤੇ ਉਹ ਸਨ ਨਾ ਕਿ ਅਗਰ ਨੱਬੇ ਦਿਨ ਦੇ ਵਿੱਚ ਹੋ ਜਾਂਦੇ, ਠੀਕ ਹੈ। ਅਗਰ ਜਦੋਂ ਤੁਹਾਡੇ ਮੁਲਕ ਦਾ ਜਿਹੜਾ ਪ੍ਰਾਈਮ ਮਿਨਿਸਟਰ ਹੈ ਉਹ ਦਸ ਦਸ ਬਿਲੀਅਨ ਡਾਲਰ ਦੇ ਐਮ ਆਰ ਓ ਤੇ ਇਹ ਉਹ ਸਾਈਨ ਕਰਦਾ ਫਿਰਦਾ ਹੈ ਜਾ ਕੇ। ਅੱਜ ਉੱਥੇ ਗਏ ਨੇ ਯੂ ਏ ਈ ਤੇ ਉੱਥੇ ਦਸ ਬਿਲੀਅਨ ਡਾਲਰ ਦੇ ਸਾਈਨ ਕਰ ਰਹੇ ਨੇ। ਤੇ ਨਿਗਰਾਨ ਹਕੂਮਤ ਦਾ ਕੰਮ ਹੈ, ਕੇਅਰ ਟੇਕਰ ਹਕੂਮਤ ਦਾ ਕੰਮ ਹੈ ਕਿ ਇਲੈਕਸ਼ਨ ਕਰਾਏ ਤੇ ਇਕਤਦਾਰ ਜਿਹੜਾ ਹੈ, ਜਿਹੜਾ ਜਿੱਤੇ ਉਹਨੂੰ ਦੇ ਕੇ ਆਪਣੇ ਘਰ ਜਾਏ।
ਵੜੈਚ ਸਾਹਿਬ, ਮਾਫ ਕਰਨਾ, ਜਿਹੜਾ ਪ੍ਰਾਈਮ ਮਿਨਿਸਟਰ ਬਣਿਆ, ਉਹਨੇ ਮੁਲਕ ਚਲਾਉਣਾ, ਭਾਵੇਂ ਨੱਬੇ ਦਿਨ ਲਈ, ਭਾਵੇਂ ਜ਼ਿਆਦਾ, ਕਿਉਂਕਿ ਇੱਥੇ ਇਲੈਕਸ਼ਨ ਨਵੰਬਰ 'ਚ ਨਹੀਂ ਹੋਏ, ਇਸ ਕਰਕੇ ਹੁਣ ਅੱਠ ਫਰਵਰੀ ਦਾ ਇਲੈਕਸ਼ਨ ਹੈ।
ਜੀ। ਜੀ। ਜੀ।
ਤੁਹਾਨੂੰ ਸਵਾਲ ਸਿੱਧਾ ਪੁੱਛਿਆ ਸੀ ਕਿ ਅੱਠ ਫਰਵਰੀ ਇਲੈਕਸ਼ਨ ਹੋਏਗਾ ਜਾਂ ਨਹੀਂ, ਹਾਂ ਜਾਂ ਨਾ?
ਸਰ
ਤੁਸੀਂ ਤੇ ਤੁਸੀਂ ਤੇ ਬੜੀ ਵੱਡੀ ਉਹ ਬਣਾਉਣ ਲੱਗ ਪਏ ਨਾ।
ਉਹ ਸਰ, ਮੈਂ ਡਾਕਟਰ ਤੁਸੀਂ ਹੋ, ਲੇਕਿਨ ਕੰਮ ਤੁਹਾਡੇ ਵਾਲਾ ਮੈਂ ਪਿਆ ਕਰਨਾ। ਮੈਂ ਤੁਹਾਨੂੰ ਬਿਮਾਰੀ ਦਾ ਦੱਸ ਦੱਸਣਾ ਪਿਆ ਕਿ ਬਿਮਾਰੀ ਕੀ ਹੈ।
ਨਹੀਂ, ਉਹ ਬਿਮਾਰੀ ਬਿਮਾਰੀ ਸਭ ਲੋਕਾਂ ਨੂੰ ਪਤਾ, ਲੇਕਿਨ ਇੱਕ ਸਵਾਲ ਇਹ ਪੈਦਾ ਹੁੰਦਾ ਕਿ ਕਿਆ ਅੱਠ ਫਰਵਰੀ ਨੂੰ ਇਲੈਕਸ਼ਨ ਹੋਏਗਾ ਜਾਂ ਨਹੀਂ?
ਸਰ, ਮੈਨੂੰ ਤੇ ਨਹੀਂ ਲੱਗਦਾ, ਪਰ ਜੋਤਸ਼ੀ ਮੈਂ ਨਹੀਂ ਤੇ ਲੇਕਿਨ ਇਹ ਕਿ
ਜੋਸ਼ੀ ਤੇ ਨਹੀਂ, ਪਰ ਤੁਸੀਂ ਜੋਸ਼ੀਆਂ ਨੂੰ ਬੜਿਆਂ ਨੂੰ ਜਾਣਦੇ ਹੋ।
<laughs> ਬਸ ਸਰ, ਇਹ ਵੀ ਇੱਕ ਦਿਲ ਕੇ ਬਹਿਲਾਨੇ ਕੋ ਗਾਲਿਬ ਇਹ ਖਿਆਲ ਅੱਛਾ ਹੈ, ਬਸ ਇੰਝ ਹੀ ਹੈ ਸਭ ਦਾ।
ਅੱਛਾ, ਤੁਹਾਡਾ ਮਤਲਬ ਕਿ ਲੱਗਦਾ ਨਹੀਂ ਹੈਗਾ ਅੱਠ ਫਰਵਰੀ ਨੂੰ ਇਲੈਕਸ਼ਨ ਹੋਏਗਾ?
ਨਹੀਂ, ਤੇਵਰ ਨਹੀਂ ਲੱਗਦਾ।
ਕਿਉਂਕਿ ਮੈਨੂੰ ਮੈਨੂੰ ਆਪ ਇਹ ਲੱਗਦਾ ਕਿ ਜਿਹੜਾ ਉੱਥੇ ਇਲੈਕਸ਼ਨ ਕਮਿਸ਼ਨ, ਉਹਦੀ ਤਿਆਰੀ ਤੇ ਅਜੇ ਹੈ ਹੀ ਨਹੀਂ, ਨਾ ਕੋਈ ਵੋਟਰ ਲਿਸਟ, ਨਾ ਕੁਛ ਹੈ।
ਜੀ।
ਹੁਣ ਨਵੰਬਰ ਹੋ ਗਿਆ, ਦਸੰਬਰ ਜਨਵਰੀ ਹੈ ਨਾ, ਜਨਵਰੀ ਜਨਵਰੀ ਤੇ ਇੱਕ ਕਿਸਮ ਦਾ ਇਲੈਕਸ਼ਨ ਹੈ ਫਰਵਰੀ ਅੱਠ ਨੂੰ।
ਜੀ। ਜੀ। ਸਰ, ਸੱਠ ਦਿਨ ਤੇ ਉੱਥੇ ਹੁੰਦੀ ਹੈ ਤੁਹਾਡੀ ਇਲੈਕਸ਼ਨ ਕੈਂਪੇਨ ਹੁੰਦੀ ਹੈ, ਫਿਰ ਉਸ ਤੋਂ ਪਹਿ- ਪਹਿਲਾਂ ਕਾਗਜ਼ਾਤ ਜਮ੍ਹਾਂ ਕਰਾਣੇ, ਫਿਰ ਉਸ ਤੋਂ ਬਾਅਦ ਹਲਕਾ ਬੰਦੀਆਂ ਦੇ ਇਤਰਾਜ਼ਾਤ, ਫਿਰ ਉਸ ਤੋਂ ਬਾਅਦ ਕਾਗਜ਼ਾਤ ਯਾਨੀ ਪੇਪਰ ਜਿਹੜੇ ਤੁਸੀਂ ਰਜਿਸਟਰ ਕਰਦੇ ਹੋ ਉਹਦੇ ਦੇ ਇਤਰਾਜ਼ਾਤ ਲੱਗਦੇ ਨੇ, ਫਿਰ ਤੁਸੀਂ ਜਵਾਬ ਦਿੰਦੇ ਹੋ, ਫਿਰ ਅਪੀਲ ਹੁੰਦੀ ਹੈ, ਫਿਰ ਰਿਜੈਕਟ ਹੁੰਦੇ ਨੇ ਜਾਂ ਐਕਸੈਪਟ ਹੁੰਦੇ ਨੇ।
ਜਾਂ
ਮਤਲਬ ਇਸ ਕੰਮ ਦੀ ਜਦੋਂ ਨਾ ਮੈਂ ਡਾਕਟਰ ਸਾਹਿਬ, ਅਗਰ ਤੁਸੀਂ ਮਾਈਂਡ ਨਾ ਕਰੋ ਤੇ ਇੱਕ ਛੋਟੀ ਜਿਹੀ ਤੁਹਾਨੂੰ ਵਾਕਿਆ ਸੁਣਾਉਣਾ ਚਾਹਾਂਗਾ।
ਗੱਲ ਸੁਣਾਓ।
ਜੀ, ਮੇਰੇ ਦਾਦਾ ਜੀ ਸਨ ਤੇ ਅਸੀਂ ਉਹਨਾਂ ਕੋਲ ਨਾ ਜ਼ਮੀਨ ਤੇ ਜਾਂਦੇ ਸਾਂ ਡੇਰੇ ਤੇ ਆਪਣੇ ਸੁਬਾਹ ਸੁਬਾਹ, ਤੇ ਉਹ ਮਜ਼- ਮਜ਼ਾਰਿਆਂ ਨੂੰ ਕਹਿੰਦੇ ਹੁੰਦੇ ਹਨ ਅਕਸਰ ਨਾ ਵੇਖਣਾ ਤੇ ਓਏ ਫੀਕੂ, ਓਏ ਸ਼ੀਦੂ, ਉਹ ਛੇਤੀ ਛੇਤੀ ਕਰੋ, ਪੱਠੇ ਵੱਢ ਲਵੋ, ਅੱਜ ਮੀਂਹ ਆ ਮੀਂਹ ਆਉਣਾ ਜੇ। ਤੇ ਅਸਾਂ ਪੁੱਛਣਾ, ਮੀਆਂ ਜੀ, ਤੁਹਾਨੂੰ ਕਿੰਜ ਪਤਾ ਲੱਗਿਆ ਕਿ ਅੱਜ ਮੀਂਹ ਆਉਣਾ ਹੈ? ਇਹ ਤੇ ਧੁੱਪ ਲੱਗੀ ਹੈ, ਚੰਗਾ ਭਲਾ ਮੌਸਮ ਹੈ। ਤੇ ਉਹ ਆਂਹਦੇ ਹਨ, ਪੁੱਤਰ, ਮੈਨੂੰ ਮੈਂ ਮੈਨੂੰ ਇਹ ਗੱਲ ਮੇਰੇ ਪਿਓ ਨੇ, ਉਹ ਮੇਰੇ ਪਿਓ ਨੂੰ ਉਹਦੇ ਪਿਓ ਨੇ ਤੇ ਉਹਦੇ ਪਿਓ ਨੂੰ ਉਹਦੇ ਪਿਓ ਨੇ ਦੱਸੀ ਏ। ਅਸੀਂ ਜੱਟ ਲੋਕ ਆ, ਅਸੀਂ ਖੇਤੀ ਦਾ ਕੰਮ ਕਰਨ ਕਰਨੇ ਆ ਤੇ ਸਾਨੂੰ ਪਤਾ ਹੁੰਦਾ ਹੈ ਕਿ ਅੱਜ ਮੌਸਮ 'ਚ ਦੇ ਕੀ ਹਾਲਾਤ ਨੇ, ਤੇ ਵਾਕਈ ਉਦੋਂ ਬਾਰਿਸ਼ ਆਉਂਦੀ ਸੀ ਜਦੋਂ ਨੂੰ ਕਹਿੰਦੇ ਹਨ। ਤੇ ਇਸ ਵਾਸਤੇ ਮੈਂ ਸਿਆਸੀ ਆਦਮੀ ਹਾਂ, ਮੇਰਾ ਇੱਕ ਮੇਰੇ ਪਿੱਛੇ ਚਾਲੀ ਪੰਤਾਲੀ ਸਾਲ ਦੀ ਸਿਆਸਤ ਦਾ ਅਮਲ ਦਖਲ ਹੈ। ਮੈਂ
ਚਾਲੀ ਪੰਤਾਲੀ ਦੇ ਤੁਸੀਂ ਲੱਗਦੇ ਵੀ ਨਹੀਂ।
ਮੈਂ ਹਾਲੇ ਉਹਦੇ ਵਿੱਚ ਦਿਨ ਨਹੀਂ ਨਾ ਪਾਏ, ਦਿਨ ਰਾਤ ਇਕੱਠੇ ਕੀਤੇ ਨੇ। ਅੱਛਾ, ਤੇ ਮੇਰਾ ਖਿਆਲ ਹੈ ਕਿ ਤੇਵਰ ਨਜ਼ਰ ਨਹੀਂ ਆਉਂਦੇ ਉਹ ਇਲੈਕਸ਼ਨ ਦੇ ਨਾ, ਜਿਵੇਂ ਤੁਸੀਂ ਖੁਦ ਫਰਮਾਇਆ ਕਿ ਇਲੈਕਸ਼ਨ ਦੇ ਉਹ ਤੇਵਰ ਨਜ਼ਰ ਨਹੀਂ ਆਉਂਦੇ ਜਿਹਦੇ ਵਿੱਚ ਤੁਸੀਂ ਅਜ਼ਿਊਮ ਕਰ ਸਕੋ ਯਾਰ ਕੁਝ ਹੋਣਾ ਹੈ, ਠੀਕ ਹੈ। ਤੇ
ਅੱਛਾ, ਤੁਸੀਂ ਜ਼ਰਦਾਰੀ ਸਾਹਿਬ ਦੇ ਨਾਲ ਬੜੇ ਵੱਡੇ ਮਹਿਲ ਵਿੱਚ ਰਹੇ ਇਕੱਠੇ, ਹਾਂਜੀ, ਔਰ ਉਹਦੇ ਬਾਅਦ ਹੁਣ ਜ਼ਰਦਾਰੀ ਸਾਹਿਬ ਔਰ ਬਿਲਾਵਲ ਦੇ ਵਿੱਚ ਕਿਸ ਕਿਸਮ ਦੀ ਮਤਲਬ ਆਪਸ ਦੇ ਵਿੱਚ ਹਲਚਲ ਚੱਲ ਰਹੀ ਹੈ ਕਿ ਬਿਲਾਵਲ ਇੱਕਦਮ ਗੁੱਸੇ ਹੋ ਕੇ ਚਲਾ ਗਿਆ ਜਦੋਂ ਜ਼ਰਦਾਰੀ ਸਾਹਿਬ ਨੇ ਇਹ ਗੱਲ ਕਹੀ ਕਿ ਬਿਲਾਵਲ ਅਜੇ ਬੱਚਾ ਸਿੱਖਦਾ ਪਿਆ, ਜਦ ਕਿ ਉਹ ਫੋਰਨ ਮਿਨਿਸਟਰ ਰਹਿ ਚੁੱਕਿਆ। You know, imagine a person who has been the foreign minister of a Pakistan, ਤੁਸੀਂ ਉਹਨੂੰ ਕਹੋ ਅਜੇ ਬੱਚਾ ਸਿੱਖਦਾ ਪਿਆ। You know, you are insulting the foreign ministry, you are insulting the nation ਕਿ ਬਈ ਇਹੋ ਜਿਹੇ ਬੰਦੇ ਨੂੰ ਇਹਨੇ ਫੋਰਨ ਮਿਨਿਸਟਰ ਬਣਾਇਆ।
of course
ਅੱਛਾ, ਉਹ ਚਲਾ ਗਿਆ, ਮਗਰੋਂ ਇਹ ਵੀ ਚਲੇ ਗਏ। ਕੀ ਇਹ ਕੀ ਸਿਲਸਿਲਾ ਪਿਓ ਪਿਓ ਪੁੱਤ ਦਾ?
ਸਰ, ਅਸਲ 'ਚ ਗੱਲ ਹੈ ਕਿ ਤੁਸੀਂ ਹੁਣ ਫਰਮਾਇਆ ਕਿ ਮੈਂ ਜ਼ਰਦਾਰੀ ਸਾਹਿਬ ਨਾਲ ਬੜੇ ਬੜੇ ਵੱਡੇ ਮਹੱਲਾਂ 'ਚ ਰਿਹਾ, ਇਹ ਗੱਲ ਤੇ ਮੈਂ ਇਹ ਤੋਂ ਇਨਕਾਰ ਨਹੀਂ ਕਰਦਾ, ਲੇਕਿਨ ਮੈਂ ਜ਼ਰਦਾਰੀ ਸਾਹਿਬ ਨਾਲ ਅਡਿਆਲਾ ਜੇਲ੍ਹ ਵੀ ਇਕੱਠਾ ਰਿਹਾ ਵਾਂ।
ਨਹੀਂ, ਉਹੀ ਮੇਰਾ ਮਤਲਬ ਸੀਗਾ, ਮੇਰਾ ਮਤਲਬ ਉਹ ਹੀ ਸੀਗਾ, ਪਰ ਮੈਂ ਜੇਲ੍ਹ ਲਫ਼ਜ਼ ਨਹੀਂ ਯੂਜ਼ ਕੀਤਾ, ਮੈਂ ਮਹਿਲ ਯੂਜ਼ ਕੀਤਾ ਸੀ।
ਜੀ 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 ਤੇ ਸਰ, ਅਸਲ 'ਚ ਤੁਸੀਂ ਬਹੁਤ, ਮੇਰਾ ਖਿਆਲ ਹੈ ਇਹ ਸਵਾਲ ਜਿਹੜਾ ਨਾ ਤੁਹਾਡਾ ਅੱਜ ਦੀ ਡੇਟ ਦਾ ਸਾਰਿਆਂ ਨਾਲੋਂ ਅਹਿਮ ਤੇ ਕਰੰਟ ਅਫੇਅਰ ਦਾ ਸਵਾਲ ਹੈ, ਜਿਹੜਾ ਪਾਕਿਸਤਾਨ ਦੇ ਵਿੱਚ ਵੀ ਪਿਛਲੇ ਇੱਕ ਦੋ ਦਿਨ ਤੋਂ ਬਹੁਤ ਜ਼ਿਆਦਾ ਪੁੱਛਿਆ ਜਾ ਰਿਹਾ। ਮੇਰੇ ਤੋਂ ਵੀ ਚੰਦ ਚੈਨਲ ਨੇ ਪੁੱਛਿਆ, ਉਹਨਾਂ ਨੂੰ ਦੱਸਿਆ ਤੇ ਮੈਂ ਤੁਹਾਡੇ ਨਾਲ ਵੀ ਅਸੀਂ ਖੁੱਲ੍ਹ ਕੇ ਪੰਜਾਬੀ 'ਚ ਗੱਲ ਕਰਾਂਗੇ। ਵੇਖੋ, ਜ਼ਰਦਾਰੀ ਸਾਹਿਬ ਇੱਕ ਮਾਸਟਰ ਮਾਈਂਡ ਨੇ।
ਬਿਲਕੁਲ।
ਉਹ ਯਾਨੀ ਇੰਨੀ ਸਫਾਈ ਨਾਲ ਕੰਮ ਕਰਦੇ ਨੇ ਕਿ ਉਹ ਜਿਵੇਂ ਬੀਬੀ ਮੋਹਤਰਮਾ ਬੇਨਜ਼ੀਰ ਭੁੱਟੋ ਮੇਰੇ ਮੁਤਲਕ ਕਹਿੰਦੀਆਂ ਹਨ ਕਿ ਮਤਲੂਬ ਵੜੈਚ ਕਿਸੇ ਵੀ ਅੱਖ 'ਚੋਂ ਸੁਰਮਾ ਕੱਢ ਲੈਂਦਾ ਤੇ ਪਤਾ ਨਹੀਂ ਚੱਲਦਾ, ਇੰਝ ਜ਼ਰਦਾਰੀ ਸਾਹਿਬ ਤੁਹਾਡੇ ਨਾਲ ਹੱਥ ਮਿਲਾਉਣ ਤੇ ਤੁਹਾਡੀ ਘੜੀ ਘੜੀ ਗਾਇਬ ਹੁੰਦੀ ਹੈ, ਯਾਨੀ ਇੰਨੇ ਤੇਜ਼ ਆਦਮੀ ਨੇ। ਤੇ ਉਹਨਾਂ ਦੇ ਵਾਕਈ ਉਹਨਾਂ ਦਾ ਜ਼ਾਤੀ ਤਜਰਬਾ, ਉਹਨਾਂ ਦਾ ਐਕਸਪੀਰੀਅੰਸ, ਉਹਨਾਂ ਦੀ ਪਾਲਿਟਿਕ ਬੇਸ ਆਨ, ਮਤਲਬ ਹੈ ਪਾਵਰ ਜਿਹੜੀ ਉਸ ਨੂੰ ਯੂਜ਼ ਕਰਦੇ ਨੇ। ਬਿਲਾਵਲ ਜਿਸ ਤਰ੍ਹਾਂ ਮਰਜ਼ੀ ਏ, ਇੱਕ ਤੇ ਉਹਦੇ 'ਚ ਬੇਨਜ਼ੀਰ ਭੁੱਟੋ ਦਾ ਖੂਨ ਵੀ ਸ਼ਾਮਲ ਹੈ। ਦੂਸਰਾ, ਬਿਲਾਵਲ ਸਾਹਿਬ ਜਿਹੜੇ ਨੇ ਉਹ ਪੜ੍ਹੇ ਵੀ ਅੱਛੇ ਇੰਸਟੀਟਿਊਟ ਇੰਸਟੀਟਿਊਸ਼ਨ ਚੋਂ ਨੇ। ਫਿਰ ਉਸ ਤੋਂ ਬਾਅਦ ਉਹਦੇ ਉਹਨਾਂ ਦੇ ਅਤਾਲੀਕ, ਯਾਨੀ ਉਹਨਾਂ ਦੇ ਉਸਤਾਦ ਜਿਹੜੇ ਨੇ, ਉਹ ਵੀ ਖਾਸ ਤੌਰ 'ਤੇ ਫਰਹਤੁੱਲਾ ਬਾਬਰ ਜੈਸੇ ਲੋਕ ਤੇ ਔਰ ਸੀਨੀਅਰ ਮੋਸਟ ਪੋਲੀਟੀਸ਼ੀਅਨ ਜਿਹੜੇ ਨੇ, ਜਿਹੜੇ ਬੀਬੀ ਦੇ ਐਡਵਾਈਜ਼ਰ ਰਹੇ ਨੇ, ਉਹਨਾਂ ਦੇ ਉਹਨਾਂ ਦੀ ਦੇਖਭਾਲ ਉਹਨਾਂ ਕੀਤੀ। ਦੂਸਰਾ, ਉਹਨਾਂ ਫਿਰ ਹੁਣ ਡੇਢ ਸਾਲ ਸੋਲਾਂ ਮਹੀਨੇ ਪਾਕਿਸਤਾਨ ਦਾ ਫਾਰਨ ਮਿਨਿਸਟਰ ਰਹਿ ਕੇ ਵੀ ਤਜਰ ਤਜਰਬਾਤ ਕੁਝ ਹਾਸਲ ਕੀਤੇ ਨੇ, ਕੁਝ ਤਜਰਬਾਤ ਨੂੰ ਨੇੜਿਓਂ ਵੇਖਿਆ, ਠੀਕ ਹੈ। ਤੇ ਉਹਨਾਂ ਉਹ ਚਾਹੁੰਦੇ ਨੇ ਥੋੜ੍ਹਾ ਜਿਹਾ, ਉਹ ਚਾਹੁੰਦੇ ਨੇ ਕਿ ਮੰਦੇ ਨੂੰ ਮੰਦਾ ਆਖਿਆ ਜਾਏ, ਲੇਕਿਨ ਉਹ ਕਿੰਨੀ ਕੁ ਦੇਰ ਪਾਪਾਗਾਏ ਬਣ ਕੇ ਰਹਿਣ, ਤੋਤਾ ਬਣ ਕੇ ਰਹਿਣ, ਕਿੰਨੀ ਦੇਰ ਉਹ, ਯਾਨੀ ਉਹ ਲਫ਼ਜ਼ ਜਿਹੜਾ ਬਾਪ ਕੇ ਉਹ ਬਿਲਾਵਲ ਸਾਹਿਬ ਦੇ ਮੂੰਹ ਚੋਂ ਨਿਕਲੇ, ਕਿੱਲੇ ਨਾ ਕਿੱਲੇ, ਹੁਣ ਉਹ ਵੀ ਪੈਂਤੀ ਸਾਲ ਦੇ ਹੋ ਚੱਲੇ ਨੇ, ਕਿੱਲੇ ਨਾ ਕਿੱਲੇ ਆਪ ਬੰਦੇ ਦੀ ਆਪਣੀ ਖੁਆਇਸ਼ ਵੀ ਹੁੰਦੀ ਹੈ ਕਿ ਮੈਂ ਕੁਝ ਆਖਾਂ, ਮੈਂ ਕੁਝ ਕਰਾਂ, ਠੀਕ ਹੈ। ਉਹ ਬੇਸ਼ੱਕ ਆਪਣੇ ਬਾਪ ਦਾ ਬਹੁਤ ਇਹਤਰਾਮ ਕਰਦੇ ਨੇ, ਆਪਣੇ ਫੈਮਿਲੀ ਦਾ ਬਹੁਤ, ਆਪਣੀ ਫੁੱਫੀ ਦਾ, ਫਰਿਆਲ ਤਾਲਪੁਰ ਦਾ ਬਹੁਤ ਇਹਤਰਾਮ ਕਰਦੇ ਨੇ, ਲੇਕਿਨ ਦੂਜੇ ਪਾਸੇ ਬਿਲਾਵਲ ਸਾਹਿਬ ਨੂੰ ਪਤਾ ਹੈ ਕਿ ਇਸ ਮੁਕਾਮ 'ਤੇ ਜਿੱਥੇ ਅੱਜ ਜ਼ਰਦਾਰੀ ਸਾਹਿਬ ਨੇ ਜਾਂ ਬਿਲਾਵਲ ਸਾਹਿਬ ਖੁਦ ਬੈਠੇ ਨੇ, ਇਸ ਮੁਕਾਮ 'ਤੇ ਪਹੁੰਚਣ ਵਾਸਤੇ ਉਹ ਖੂਨਾਂ ਦੇ ਦਰਿਆ ਪਾਰ ਕਰਕੇ ਆਏ ਨੇ, ਯਾਨੀ ਨਾਨੇ ਦਾ ਖੂਨ, ਦੋ ਮਾਮੇ ਦਾ ਖੂਨ, ਮਾਂ ਦਾ ਖੂਨ ਔਰ ਸੈਂਕੜਾ ਕਾਰਕੁਨਾਂ ਦਾ ਖੂਨ, ਜਿਨ੍ਹਾਂ ਮਾਰਸ਼ਲ ਲਾ ਦੌਰ ਦੇ ਵਿੱਚ ਕੋੜੇ ਖਾਧੇ, ਫਾਂਸੀਆਂ ਲਈਆਂ, ਅਜ਼ੀਅਤਾਂ ਮੁਸੀਬਤਾਂ ਝੱਲੀਆਂ, ਉਹਨਾਂ ਉਹਨਾਂ ਨੂੰ ਇਹ ਅਦਰਾਕ ਵੀ ਹੈ। ਮੇਰਾ ਖਿਆਲ ਹੈ ਇੱਥੋਂ ਦੀ ਹੱਦ ਤੱਕ ਤੇ ਗੱਲ ਠੀਕ ਹੈ ਜਿਹੜੀ ਤੁਸੀਂ ਗੱਲ ਕੀਤੀ ਹੈ, ਲੇਕਿਨ ਇਹਦਾ ਦੂਸਰਾ ਪਾਰਟ ਥੋੜ੍ਹਾ ਖਤਰਨਾਕ ਹੈ ਕਿ ਮੈਨ ਅਕਸਰ ਦੋਸਤ ਅੱਜ ਇਹ ਪਾਕਿਸਤਾਨ ਦੇ ਵਿੱਚ ਕਹਿ ਰਹੇ ਨੇ ਕਿ ਇਹ ਕਿਲੇ ਡਰਾਮੇਬਾਜ਼ੀ ਤੇ ਨਹੀਂ, ਕਿਉਂਕਿ ਪੀਪਲ ਪਾਰਟੀ Punjab ਸਮੇਤ ਪੂਰੇ ਪਾਕਿਸਤਾਨ ਦੇ ਵਿੱਚ ਜਿਹੜੀ ਉਹਦੀ ਪਾਲਿਟਿਕਸ ਥੱਲੇ ਗਈ ਹੈ ਬਹੁਤ ਜ਼ਿਆਦਾ। ਯਾਨੀ ਅੱਜ ਅੱਜ ਤੁਸੀਂ ਨਵਾਂ ਸਰਵੇ ਵੇਖੋ ਪਿਛਲੇ ਇੱਕ ਵੀਕ ਦੇ, ਤੇ ਸਰਵੇ ਦੇ ਵਿੱਚ ਜਿੱਥੇ ਇਮਰਾਨ ਖਾਨ ਨੂੰ ਅੱਸੀ ਪਲੱਸ ਪਰਸੈਂਟ ਲੋਕ ਚਾਹ ਰਹੇ ਹੁੰਦੇ ਨੇ, ਉੱਥੇ ਮੁਸਲਿਮ ਲੀਗ ਨੂਨ ਨੂੰ ਦਸ ਜਾਂ ਬਾਰਾਂ ਪਰਸੈਂਟ ਲੋਕ ਚਾਹ ਰਹੇ ਹੁੰਦੇ ਨੇ, ਤੇ ਪੀਪਲ ਪਾਰਟੀ ਦਾ ਉੱਥੇ ਫਿਗਰ ਜਿਹੜਾ ਇੱਕ ਜਾਂ ਦੋ ਲਿਖਿਆ ਹੁੰਦਾ, ਜਿਹੜਾ ਕਿ ਬੜੀ ਸੋਚ ਰੱਖਣ ਵਾਲਾ ਹੈ, ਬੜਾ ਫਿਕਰਮੰਦ ਹੈ ਔਰ ਮੈਂ ਸਮਝਦਾ ਕਿ ਸ਼ੇਮਫੁਲ ਫਾਰ ਪੀ ਪੀ ਪੀ, ਐਡੀ ਵੱਡੀ ਪਾਰਟੀ, ਉਹਦਾ ਇਹ ਹਾਲ ਹੈ। ਤੇ ਉਹਦੇ ਪਿੱਛੇ ਕੀ ਇਹ ਵੀ ਵਜ੍ਹਾ ਹੋ ਸਕਦੀ ਹੈ ਕਿ ਉਹ ਇਸ ਤਰ੍ਹਾਂ ਦਾ ਕੋਈ ਡਰਾਮਾ ਕਰਕੇ ਬਿਲਾਵਲ ਵਾਸਤੇ ਅਵਾਮੀ ਹਮਦਰਦੀਆਂ ਗੇਨ ਕਰਨ ਦੀ ਇੱਕ ਕੋਸ਼ਿਸ਼ ਹੋਵੇ, ਇਹ ਵੀ ਇੱਕ ਵਜ੍ਹਾ ਹੋ ਸਕਦੀ ਹੈ।
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਜ਼ਰਦਾਰੀ ਸਾਹਿਬ ਜਿਹੜੇ ਨੇ ਉਹ ਬਹੁਤ ਬ੍ਰੇਨ ਰੱਖਦੇ ਨੇ ਪੋਲਿਟਿਕਸ ਦੇ ਵਿੱਚ, ਲੇਕਿਨ ਵਿਦ ਏਜ ਜਿਹੜਾ ਬੰਦਾ ਨਾ ਉਹਦੇ ਸੋਚ ਦੇ ਵਿੱਚ ਫਰਕ ਪੈਂਦਾ। ਔਰ ਜ਼ਰਦਾਰੀ ਸਾਹਿਬ ਜਿਹੜਾ ਇਹ ਲਫ਼ਜ਼ ਕਹਿ ਗਏ ਉਹ ਟੀਵੀ ਇੰਟਰਵਿਊ ਦੇ ਵਿੱਚ ਕਿ ਉਹ ਅਜੇ ਬੱਚਾ ਸਿੱਖ ਰਿਹਾ, ਉਹਦੇ ਨਾਲ ਉਹਨਾਂ ਨੇ ਇਹਦੇ 'ਚੋਂ ਕੀ ਗੇਨ ਕੀਤਾ?
ਵੇਖੋ, ਜ਼ਰਦਾਰੀ ਸਾਹਿਬ ਦੀ ਆਦਤ ਹੈ ਉਹ ਹਰ ਬੱਚੇ ਨੂੰ, ਬੰਦੇ ਨੂੰ ਬੱਚਾ ਤੇ ਭਰਾ ਤੇ ਇਹੋ ਜਿਹਾ, ਜਿਵੇਂ ਉਹ ਕਿ ਹੁਣ Punjab ਦਾ ਜਿਹੜਾ ਚੀਫ ਮਿਨਿਸਟਰ ਹੈ ਮੋਹਸਨ ਨਕਵੀ, ਉਹਨਾਂ ਦੇ ਮੁਤਲਕ ਜਦੋਂ ਫਸਟ ਟਾਈਮ ਉਹ ਓਥ ਲਿਆ ਤੇ ਚੀਫ ਮਿਨਿਸਟਰ ਬਣੇ ਤੇ ਉਹਨਾਂ ਮੁਤਲਕ ਜ਼ਰਦਾਰੀ ਸਾਹਿਬ ਕਹਿੰਦੇ, "ਇਹ ਕੋਈ ਬਾਤ ਨਹੀਂ, ਮੋਹਸਨ ਆਪਣਾ ਬੱਚਾ ਹੈ।" ਠੀਕ ਹੈ। ਹਾਲਾਂਕਿ ਇੱਕ ਬੱਚਾ ਜਿਹੜਾ Punjab ਦਾ ਚੀਫ ਮਿਨਿਸਟਰ ਦਾ ਓਥ ਲੈ ਰਿਹਾ, ਉਹਨੂੰ ਜਿਹੜੇ ਐਸਟੈਬਲਿਸ਼ਮੈਂਟ ਜਾਂ ਜੋ ਵੀ ਲੈ ਕੇ ਆਈ ਹੈ, ਉਹ ਉਹਦੇ ਕੰਮ ਤੋਂ ਇੰਸਪਾਇਰ ਨੇ, ਉਹਦੇ ਕੰਮ ਨੂੰ ਜਾਣਦੇ ਨੇ ਤੇ ਉਹਨੂੰ ਲੈ ਕੇ ਆਏ ਨੇ। ਤੇ ਜ਼ਰਦਾਰੀ ਸਾਹਿਬ ਦਾ ਕਹਿ ਦੇਣਾ ਕਿ ਮੇਰਾ ਬੱਚਾ ਹੈ। ਤੇ ਇਹ ਜ਼ਰਦਾਰੀ ਸਾਹਿਬ ਦੀ ਇੱਕ ਆਦਤ ਵੀ ਕਹਿ ਸਕਦੇ ਹੋ। ਉਹ ਇੱਕ ਆਦਤ ਜ਼ਿਆਉਲ ਹਕ ਸਾਹਿਬ ਕੋਲ ਵੀ ਸੀ।
ਆਦਤਾਂ ਸਭ ਕੋਲ ਹੁੰਦੀਆਂ।
ਜਾਂ ਮੇਰਾ ਇੱਕ ਕਜ਼ਨ ਸੀ ਤੇ ਉਹ ਏ ਡੀ ਸੀ ਸੀ ਜ਼ਿਆਉਲ ਹਕ ਦਾ, ਤੇ ਉਹ ਅੱਜ ਵੀ ਉੱਥੇ ਲਾਹੌਰ ਮੌਜੂਦ ਨੇ। ਉਹ ਆਂਹਦੇ ਨੇ ਕਿ ਜਿਸ ਬੰਦੇ ਨੂੰ ਜ਼ਿਆਉਲ ਹਕ ਮੀਟਿੰਗ ਤੋਂ ਬਾਅਦ ਬਾਹਰ ਦਰਵਾਜ਼ੇ ਤੱਕ ਛੱਡਣ ਜਾਂਦੇ ਹਨ ਨਾ, ਤੇ ਮੈਂ ਸਮਝ ਜਾਂਦਾ ਕਿ ਇਸ ਬੰਦੇ ਦੀ ਹੁਣ ਖੈਰ ਨਹੀਂ। ਠੀਕ ਹੈ। ਉਹ ਕੋਈ ਜਨਰਲ ਹੁੰਦਾ ਸੀ, ਕੋਈ ਅਫੀਸਰ ਹੁੰਦਾ ਸੀ, ਕੋਈ ਬਿਊਰੋਕਰੇਟ ਹੁੰਦਾ ਸੀ, ਉਹ ਦੂਸਰੇ ਦਿਨ ਵਿਚਾਰੇ ਨੂੰ ਟਰਮੀਨੇਟਿੰਗ ਲੈਟਰ ਮਿਲ ਗਿਆ ਹੁੰਦਾ ਸੀ। ਠੀਕ। ਐਸੇ ਤਰ੍ਹਾਂ ਜ਼ਰਦਾਰੀ ਸਾਹਿਬ ਮੈਨੂੰ ਵੀ ਆਪਣਾ ਮੂੰਹ ਬੋਲਾ ਭਾਈ ਆਂਹਦੇ ਹਨ, ਮੈਨੂੰ ਗਰਦਨ ਤੋਂ ਬੋਸਾ ਵੀ ਮੇਰਾ ਲੈਂਦੇ ਹਨ। ਤੇ ਜਦੋਂ ਉਹਨਾਂ ਮੈਨੂੰ ਚੁੱਕ ਕੇ ਬਾਹਰ ਮਾਰਿਆ ਤੇ ਮੈਨੂੰ ਮੈਂ ਤੇ ਅੱਜ ਤੱਕ ਉਹ ਐਸੇ ਗੱਲ 'ਚ ਬੜਾ ਸਾਂ ਕਿ ਮੇਰੇ ਨਾਲ ਤੇ ਉਹ ਹੱਗ ਕਰਕੇ ਮੇਰਾ ਬੋਸਾ ਲੈਂਦੇ ਨੇ, ਠੀਕ ਹੈ, ਤੇ ਮੇਰੇ ਨਾਲ ਇੰਝ ਕਿੰਜ ਕਰ ਸਕਦੇ ਨੇ? ਸਿਆਸਤ ਦੇ ਵਿੱਚ ਕੋਈ ਵੀ ਚੀਜ਼, ਡਾਕਟਰ ਸਾਹਿਬ, ਗੈਰ ਮੁਤਵੱਕੋ ਨਹੀਂ ਹੁੰਦੀ।
ਨਹੀਂ, that I understand. ਹੁਣ ਸਿੰਧ ਦੇ ਵਿੱਚ ਜਿਹੜੀ ਪੀਪੀ ਆ, ਉਹਦਾ ਕਾਫੀ ਹੋਲਡ ਆ।
ਜੀ।
ਸੋ ਉਹ ਜਿਹੜਾ ਇੱਕ ਪਰਸੈਂਟ ਵਾਲੀ ਤੁਸੀਂ ਗੱਲ ਕਰਦੇ ਹੋ, ਸਿੰਧ ਦੇ ਵਿੱਚ ਜਿਹੜੀਆਂ ਸੀਟਾਂ ਨੇ, ਉਹਦੇ ਵਿੱਚ ਤੇ ਕਮ ਸੇ ਕਮ, ਕਿਉਂਕਿ ਹੁਣ ਚਲੋ ਉਹ 'ਚ ਕਰਾਚੀ ਆ ਜਾਂਦਾ, ਕਰਾਚੀ ਦੇ ਵਿੱਚ ਇਮਰਾਨ ਖਾਨ ਦਾ ਹੋਲਡ ਹੋ ਗਿਆ, ਉੱਥੇ ਨਵਾਜ਼ ਸ਼ਰੀਫ ਦਾ ਵੀ ਕੁਝ ਚੱਲੇਗਾ, ਪੀਪੀ ਵੀ ਚੱਲੇਗੀ, ਵੰਡੀਆਂ ਗਈਆਂ, ਲੇਕਿਨ ਬਾਕੀ ਦਾ ਸਿੰਧ ਤੇ ਅਜੇ ਪਿਆ ਦਾ।
ਜੀ ਜੀ। ਨਹੀਂ, ਤੁਹਾਡੀ ਪਾਕਿਸਤਾਨ ਦੇ ਮੁਤਲਕ ਨਾਲਜ ਤੇ ਜਿਹੜਾ ਤੁਹਾਡੇ ਕਰੰਟ ਅਫੇਅਰ ਤੇ ਅਥਾਰਟੀ ਹੈ, ਮੈਂ ਉਹਦਾ ਹਮੇਸ਼ਾ ਇਹਤਰਾਮ ਕਰਨਾ, ਉਹਨੂੰ ਰਿਸਪੈਕਟ ਦੀ ਨਜ਼ਰ ਨਾਲ ਵੇਖਦਾ ਵਾਂ।
ਸੂਬਾ
ਲੇਕਿਨ ਇਹ ਇਹ ਗੱਲ ਹੈ ਕਿ ਅਸੀਂ ਜਦੋਂ ਗੱਲ ਕੀਤੀ, ਮੈਂ ਸਿੰਧ ਦਾ ਜ਼ਿਕਰ ਨਹੀਂ ਕੀਤਾ, ਕਿਉਂਕਿ ਸਿੰਧ 'ਚ ਨੋ ਡਾਊਟ ਕਿ ਕਰਾਚੀ ਔਰ ਹੈਦਰਾਬਾਦ ਨੂੰ ਵਿੱਚੋਂ ਅਗਰ ਕੱਢ ਦਈਏ ਨਾ, ਤੇ ਇੰਟੀਰੀਅਰ ਸਿੰਧ ਦੇ ਵਿੱਚ ਪੀ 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 ਨੂੰ ਹਰਾਉਣਾ ਕਮ ਸੇ ਕਮ ਨੈਕਸਟ ਇਲੈਕਸ਼ਨ ਦੇ ਵਿੱਚ ਆਸਾਨ ਨਹੀਂ ਹੈ। ਇਹ ਮਤਲਬ ਮੈਂ ਆਨ ਰਿਕਾਰਡ ਕਰ ਰਿਹਾ।
ਆਸਾਨ ਕੀ, ਸਿੱਧਾ ਹੀ ਕਿੰਨੇ ਮੁਸ਼ਕਲ ਆ,
ਜਾ ਜਾ ਮੇਬੀ ਕੋਈ ਦੋ ਤਿੰਨ ਚਾਰ ਜਮਾਤਾਂ ਇਕੱਠਾ ਕਰਕੇ ਇਤਿਹਾਦ ਬਣਾ ਲੈਣ, ਕੋਈ ਗਰੁੱਪ ਬਣਾ ਲੈਣ।
ਉਹ ਟਾਈਮ ਹੀ ਨਹੀਂ ਰਿਹਾ ਹੁਣ ਤੇ।
ਹਾਂ, ਹੁਣ ਤੇ ਟਾਈਮ ਹੀ ਨਹੀਂ ਰਿਹਾ। ਨੂਨ ਨੇ ਕੋਸ਼ਿਸ਼ ਕੀਤੀ ਹੈ, ਲੇਕਿਨ ਨੂਨ ਤੇ ਕਰਾਚੀਓਂ ਇੱਕ ਸੀਟ ਨਹੀਂ ਖੜ ਸਕਦੀ, ਸਿੰਧ ਪੂਰੇ ਚੋਂ ਇੱਕ ਸੀਟ ਨਹੀਂ ਲੈ ਸਕਦੀ।
ਐਮ ਕਿਊ ਐਮ ਜਿਹੜੀ ਆ ਕਰਾਚੀ ਦੇ ਵਿੱਚ ਇਸ ਵੇਲੇ, ਉਹਦੀ ਕੀ ਹਾਲਤ ਆ?
ਜੀ ਜੀ ਐਮ ਕਿਊ ਐਮ ਆਪਣੇ ਪੈਰਾਂ ਤੇ ਆਪੀ ਕੁਹਾੜੀ ਮਾਰ ਚੁੱਕੀ ਹੈ ਬੇਸ਼ੁਮਾਰ ਦਫਾ। ਹੁਣ ਲੋਕਾਂ ਨੂੰ ਉਹਦਾ ਪਤਾ ਲੱਗ ਗਿਆ ਕਿ ਇਹ ਉਹ ਨੇ, ਇਹਦੇ ਜਿਹੜੇ ਮੇਨ ਪਲੇਅਰ ਨੇ, ਉਹ ਦਸ ਬਾਰਾਂ ਲੋਕ ਜਿਹੜੇ ਹੈ ਨੇ, ਉਹਨਾਂ ਦਾ ਮੈਂ ਉਹ ਨਾਂ ਕੀ ਲਵਾਂ, ਮੇਰੇ ਯਾਰ ਵੀ ਹੈ ਵਿੱਚ, ਤੇ ਉਹ ਸਾਰੇ ਇੰਝ ਹੀ ਨੇ, ਬਸ ਡਰਾਮੇਬਾਜ਼, ਸਰਕਸ 'ਚ ਕੰਮ ਕਰਨ ਵਾਲੇ, ਐਸਟੈਬਲਿਸ਼ਮੈਂਟ ਦੀਆਂ ਉਂਗਲਾਂ 'ਤੇ ਖੇਡਣ ਵਾਲੇ। ਉਹਨਾਂ ਨੂੰ ਵੋਟ ਬੈਂਕ ਉਹਨਾਂ ਦਾ ਸੀ, ਲੇਕਿਨ ਉਦੋਂ ਸੀ ਜਦੋਂ ਉਹਨਾਂ ਦਾ ਵੋਟ ਬਾਕਸ ਦੇ ਉੱਤੇ ਕੰਟਰੋਲ ਸੀ। ਹੁਣ ਵੋਟ ਬਾਕਸ 'ਤੇ ਕੰਟਰੋਲ ਨਹੀਂ। ਹੁਣ ਜਿੱਥੇ ਉਹਨਾਂ ਦੇ ਦੋ ਲੱਖ ਵੋਟ ਨਿਕਲ ਨਿਕਲਦੇ ਸਨ ਇੱਕ ਬਾਕਸ ਚੋਂ, ਉਸ ਬਾਕਸ ਚੋਂ ਹੁਣ ਉਹਨਾਂ ਦਾ ਸਿਰਫ ਦੋ ਹਜ਼ਾਰ ਵੋਟ ਨਿਕਲਦਾ, ਠੀਕ ਹੈ। ਤੇ ਲੇਕਿਨ ਮੈਂ ਸਮਝਦਾ ਕਿ ਐਮ ਕਿਊ ਐਮ ਮਾੜੇ ਤੋਂ ਮਾੜੇ ਹਾਲਾਤ ਦੇ ਵਿੱਚ ਵੀ ਦੋ ਤਿੰਨ, ਜੇ ਇਲੈਕਸ਼ਨ ਹੋਏ ਅੱਠ ਫਰਵਰੀ ਨੂੰ, ਸ਼ਰਤ ਹੈ ਕਿ ਇਲੈਕਸ਼ਨ ਹੋਣਾ, ਤੇ ਐਮ ਕਿਊ ਐਮ ਜਿਹੜੀ ਹੈ ਦੋ ਤਿੰਨ ਸੀਟਾਂ ਲੈ ਜਾਏਗੀ ਕਰਾਚੀ ਤੋਂ।
ਜਿਹੜਾ ਇਹਨਾਂ ਨੇ ਫੈਸਲਾ ਕੀਤਾ ਆਪਣੇ ਮੁਸਲਿਮ ਲੀਗ ਨਾਲ, ਉਹਦਾ
ਜੀ। ਨਹੀਂ, ਕੋਈ ਨਹੀਂ ਫੈਸਲਾ ਫੈਸਲਾ ਉਹਨੇ ਐਮ ਕਿਊ ਐਮ ਨੇ ਮੁਸਲਿਮ ਲੀਗ ਨੂੰ ਕਿਹਾ ਕਿ ਕਰਾਚੀ ਦੀਆਂ ਅਗਰ ਚੌਦਾਂ ਪੰਦਰਾਂ ਸੀਟਾਂ ਨੇ,
ਨਹੀਂ, ਹਾਲਤ ਹੋ ਗਈ, ਆਪਸ 'ਚ ਫੈਸਲਾ ਹੋਇਆ?
ਨਹੀਂ, ਮੈਨੂੰ ਉਹਦੀ ਹੈ ਅਵੇਅਰਨੈਸ ਹੈ ਤੇ ਮੈਂ ਅਵੇਅਰ ਹਾਂ ਤੋਂ। ਜਿਹੜਾ ਕਰਾਚੀ ਦੀਆਂ ਮਤਲਬ ਐਕਚੁਅਲੀ ਤੇ ਇੱਕੀ ਬਾਈ ਸੀਟਾਂ ਬਣ ਜਾਂਦੀਆਂ ਡਾਇਰੈਕਟ ਸੀਟਾਂ, ਫਿਰ ਉਸ ਤੋਂ ਬਾਅਦ ਜਿਹੜੀਆਂ ਲੇਡੀਜ਼ ਦੀ ਸੀਟਾਂ, ਲੇਬਰ ਦੀਆਂ ਸੀਟਾਂ, ਉਹ ਟੈਕਨੋਕਰੇਟਸ ਦੀਆਂ ਸੀਟਾਂ, ਤੇ ਕਰਾਚੀ 'ਚ ਡਾਇਰੈਕਟ ਸੀਟਾਂ ਦੇ ਉੱਤੇ ਨੂਨ ਤੇ ਅਗਰ ਜਿਹੜੇ ਨੇ ਐਮ ਕਿਊ ਐਮ ਆਪਸ 'ਚ ਮਿਲ ਵੀ ਜਾਣ ਤੇ ਦੋ ਤਿੰਨ ਸੀਟਾਂ ਤੋਂ ਜ਼ਿਆਦਾ ਅਸਰ ਅੰਦਾਜ਼ ਨਹੀਂ ਹੋ ਸਕਦੇ। ਹਾਂ, ਉੱਥੇ ਪੀਪਲ ਪਾਰਟੀ ਚਾਹੁੰਦੇ, ਜਿਵੇਂ ਲਿਆਰੀ ਵਾਲੀ ਸੀਟ ਹੈ, ਠੀਕ ਹੈ, ਇਸ ਤਰ੍ਹਾਂ ਕੁਝ ਦੋ ਤਿੰਨ ਸੀਟਾਂ 'ਤੇ ਪੀਪਲ ਪਾਰਟੀ ਵੀ ਟਫ ਟਾਈਮ ਦੇ ਦੇ ਸਕਦੀ ਹੈ, ਲੇਕਿਨ ਸ਼ਰਤ ਇਹ ਵੇ ਕਿ ਇੱਕ ਤੇ ਅੱਠ ਫਰਵਰੀ ਨੂੰ ਇਲੈਕਸ਼ਨ ਹੋਣ, ਦੂਸਰਾ ਪੀਟੀਆਈ ਨੂੰ ਲੈਵਲ ਪਲੇ ਮਿਲ ਪਲੇ ਫੀਲਡ ਮਿਲੇ।
ਉਹ ਤਾਂ ਨਹੀਂ ਖੈਰ ਮਿਲਣੀ ਉਹ। ਅੱਛਾ, ਉਹ ਨਵਾਜ਼ ਸ਼ਰੀਫ ਦੇ ਆਉਣ ਦੇ ਨਾਲ ਪਾਕਿਸਤਾਨ ਦੇ ਲੋਕ
ਨਵਾਜ਼ ਸ਼ਰੀਫ ਸਾਹਿਬ ਆਏ, ਇੱਕੀ ਨੂੰ ਆਏ, ਤੁਸੀਂ ਵੇਖਿਆ ਔਰ ਉਸ ਜਲਸੇ ਦੀਆਂ ਝਲਕੀਆਂ ਵੀ ਬਾਅਦ ਚ ਲੋਕਾਂ ਨੇ ਵੇਖੀਆਂ, ਜਲਸੇ ਜਲਸੇ ਦੀ ਫੁਟੇਜ ਵੀ ਵੇਖੀ, ਡਰੋਨ ਫੁਟੇਜ ਵੀ ਲੋਕਾਂ ਵੇਖੀਆਂ। ਮੈਂ ਤੇ ਨਹੀਂ ਕਹਿੰਦਾ ਕਿ ਬੁਰੀ ਤਰ੍ਹਾਂ ਨਾਕਾਮ ਹੋਇਆ, ਲੇਕਿਨ ਵਾਕਈ ਇੱਕ ਉਹ ਯਾਨੀ ਨੂਨ ਦੇ ਸ਼ਾਇਆਨੇ ਸ਼ਾਨ ਜਲਸਾ ਨਹੀਂ ਸੀ। ਯਾਨੀ ਇਹੋ ਜਿਹੇ ਤੇ ਨੂਨ ਲੀਗ ਜਿਹੜੀ ਏ ਆਮ ਕਾਰਨਰ ਮੀਟਿੰਗ ਕਰਦੀ ਸੀ ਏਡੀ ਦੀ, ਯਾਨੀ ਇੱਕ ਕੰਸਟੀਚੁਐਂਸੀ ਦੇ ਵਿੱਚ, ਦੂਸਰੇ ਹਲਕੇ ਦੇ ਵਿੱਚ, ਤੀਸਰੇ ਦੇ ਵਿੱਚ, ਛੋਟੇ ਛੋਟੇ ਹਲਕਿਆਂ 'ਚ ਇੰਨੇ ਬੰਦੇ ਇਕੱਠੇ ਕਰਦੀ ਸੀ। ਲੇਕਿਨ ਉਸ ਤੋਂ ਬਾਅਦ ਤੁਸੀਂ ਵੇਖਿਆ ਕਿ ਇੱਕੀ ਅਕਤੂਬਰ ਤੋਂ ਬਾਅਦ ਨਵਾਜ਼ ਸ਼ਰੀਫ ਸਾਹਿਬ ਕੋਈ ਵੀ ਦੂਜੇ ਜਲਸੇ ਦਾ ਰਿਸਕ ਨਹੀਂ ਲਿਆ।
ਨਹੀਂ, ਰਿਸਕ ਨਹੀਂ ਲਿਆ, ਲੇਕਿਨ ਉਹ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਪੋਲੀਟੀਸ਼ੀਅਨਾਂ ਨੂੰ ਮਿਲਦੇ ਪਏ ਨੇ, ਆਪਸ ਦੇ ਵਿੱਚ ਸੰਧੀਆਂ ਕਰਦੇ ਪਏ ਨੇ ਜੀ, ਔਰ ਬਕਾਇਦਾ ਕੋਸ਼ਿਸ਼ ਕਰ ਰਹੇ ਨੇ ਕਿ ਮਿਲ ਜੁਲ ਕੇ ਅਸੀਂ ਅੱਗੇ ਵਧੀਏ।
ਜੀ।
ਉੱਧਰੋਂ ਜਿਹੜਾ ਇਮਰਾਨ ਖਾਨ ਦਾ ਵਕੀਲ ਆ, ਉਹਨੇ ਅਨਾਉਂਸ ਕਰ ਦਿੱਤਾ ਕਿ ਮੈਂ ਤੇ ਲਾਹੌਰ ਤੋਂ ਇਲੈਕਸ਼ਨ ਲੜਾਂਗਾ। ਸੋ ਇਹ ਜਿਹੜੀਆਂ ਗੱਲਾਂ ਉੱਥੇ ਹੋ ਰਹੀਆਂ ਨੇ, ਇਹ ਸਭ ਮਤਲਬ ਇਹ ਕੀ ਕੀ ਹੋ ਰਿਹਾ?
ਡਾਕਟਰ ਸਾਹਿਬ, ਤੁਹਾਡੀ ਗੱਲ ਬੜੀ ਅੱਛੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਨਵਾਜ਼ ਸ਼ਰੀਫ ਸਾਹਿਬ ਜਿਸ ਤਰ੍ਹਾਂ ਹੁਣ ਲੋਕਾਂ ਨੂੰ ਮਿਲ ਰਹੇ ਨੇ, ਆਪ ਹੀ ਨਹੀਂ ਮਿਲ ਵਿਚਾਰੇ ਮਿਲ ਰਹੇ, ਉਹਨਾਂ ਤੇ ਐਸਟੈਬਲਿਸ਼ਮੈਂਟ ਤਿਆਰੀ ਕਰਾ ਕੇ ਦਿੰਦੀ ਹੈ। ਹੁਣ ਜਿਵੇਂ ਬਲੋਚਿਸਤਾਨ ਗਏ ਨੇ, ਕੋਇਟੇ ਗਏ ਨੇ, ਕੋਇਟੇ ਜਾ ਕੇ ਉਹਨਾਂ ਬਾਪ ਮਤਲਬ ਪਾਰਟੀ ਨਾਲ, ਉਹ ਜਿ- ਜਿਹੜਾ ਆਲਰੇਡੀ ਇੱਕ ਇਤਿਹਾਦ ਹੈ, ਇੱਕ ਪੰਜ ਛੇ ਸੱਤ ਪਾਰਟੀਆਂ ਦਾ, ਮਤਲਬ ਉਹ ਉਹਨਾਂ ਨਾਲ ਜਾ ਕੇ ਮੀਟਿੰਗ ਕੀਤੀ। ਉਹ ਅੱਧੇ ਉਂਝ ਹੀ ਅਲੱਗਾ ਹੋ ਗਏ ਨੇ ਬਾਗ ਤੋਂ। ਇੱਕ ਅੱਧੀ ਪਾਰਟੀ ਦੇ ਜਿਹੜੇ ਕੁਝ ਲੋਕ ਐਸਟੈਬਲਿਸ਼ਮੈਂਟ ਨੇ, ਕਿਉਂਕਿ ਸਾਡਾ ਮੌਜੂਦਾ ਪ੍ਰਾਈਮ ਮਿਨਿਸਟਰ ਵੀ ਬਲੋਚਿਸਤਾਨ ਤੋਂ ਹੈ, ਤੇ ਇਹ ਮਤਲਬ ਉਸ ਬੇਸ 'ਤੇ ਕੁਝ ਲੋਕਾਂ ਨੂੰ ਇਕੱਠਿਆਂ ਕਰਕੇ ਤੇ ਉੱਥੋਂ ਸੀਟ ਨਹੀਂ ਲੈ ਸਕਦੇ।
ਨਹੀਂ, ਸੀਟ ਤੇ ਬਾਅਦ ਚ ਕਿੰਨੇ ਲੈਣੀ ਕਿੰਨੇ ਨਹੀਂ, ਇਹਦੇ ਬਾਅਦ ਚ ਦੇਖਾਂਗੇ।
ਹਾਂਜੀ।
ਲੇਕਿਨ ਐਨੀਵੇ ਗੱਲਾਂ ਤੇ ਬਹੁਤ ਨੇ, ਜਿੰਨੀਆਂ ਮਰਜ਼ੀ ਕਰੀ ਜਾਈਏ।
ਹਾਂ ਜੀ
ਤੁਸੀਂ ਉੱਥੇ ਟੂਰ ਲਗਾ ਕੇ ਆਏ ਹੋ, ਨਵਾਜ਼ ਸ਼ਰੀਫ ਗਏ ਹੋਏ ਨੇ, ਉੱਧਰੋਂ ਬਿਲਾਵਲ ਦੀ ਅੱਜ ਕੱਲ੍ਹ ਗੱਲਾਂ ਚੱਲ ਰਹੀਆਂ ਨੇ।
ਜੀ
ਸੋ ਫਿਰ ਅਗਲੇ ਮੌਕੇ ਦੇ ਉੱਪਰ ਥੋੜ੍ਹੀ ਕੁ ਪਿਕਚਰ ਕਲੀਅਰ ਹੋ ਜਾਏਗੀ।
ਜੀ ਜੀ ਬਿਲਕੁਲ।
ਹਾਂਜੀ, ਫਿਰ ਹੋਰ ਮਜ਼ਾ ਆਏਗਾ ਗੱਲਬਾਤ ਕਰਨ ਦਾ। ਅਜੇ ਤੇ ਕਨਫਿਊਜ਼ ਅਜੇ ਕਨਫਿਊਜ਼ਨ ਜ਼ਿਆਦਾ।
ਆਪ ਮਤਲਬ ਪਾਕਿਸਤਾਨ ਇੱਕ ਐਸੀ ਕੰਟਰੀ ਹੈ ਕਿ ਉੱਥੇ ਕਿਸੇ ਕੁਝ ਵੀ ਕਿਸੇ ਟਾਈਮ ਵੀ ਹੋ ਸਕਦਾ ਹੈ।
ਹਾਂ, ਉੱਥੇ ਕਨਫਿਊਜ਼ਨ ਜ਼ਿਆਦਾ ਇਸ ਵੇਲੇ ਬਨਿਸਬਤ ਕਲੈਰਿਟੀ ਦੇ।
ਹਾਂ,
ਬੜੀ ਬੜਾ ਅੱਛਾ ਲੱਗਿਆ। ਇੱਕ ਵਾਰੀ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਕੈਨੇਡਾ ਦੇ ਵਿੱਚ, ਔਰ ਆਪਣੇ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਦੇਖਦੇ ਹੋ, ਬੜਾ ਚੰਗਾ ਲੱਗਦਾ।
ਸ਼ੁਕਰੀਆ।
ਇਸ ਪ੍ਰੋਗਰਾਮ ਨੂੰ ਜਦੋਂ ਦੇਖਦੇ ਹੋ, ਇਹ ਸਿਰਫ ਮੁਫਤ ਦਾ ਕੰਮ ਹੈ, ਕੋਈ ਤੁਹਾਡਾ ਪੈਸਾ ਨਹੀਂ ਇਹ 'ਚ ਲੱਗਦਾ। ਇਹਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਅੱਗੋਂ ਦੋਸਤਾਂ ਮਿੱਤਰਾਂ ਨੂੰ ਕਹੋ ਉਹ ਵੀ ਇਹਨੂੰ ਲਾਈਕ ਕਰਨ ਔਰ ਸ਼ੇਅਰ ਕਰਨ। ਔਰ ਸਾਡੀ ਗੱਲਬਾਤ ਵੜੈਚ ਸਾਹਿਬ ਨਾਲ ਇੱਦਾਂ ਹੀ ਚੱਲਦੀ ਰਹੇਗੀ। ਹਾਂਜੀ, ਹੁਣ ਲੈਂਦੇ ਹਾਂ ਥੋ ਛੁੱਟੀ, ਫਿਰ ਮਿਲਾਂਗੇ ਤੁਹਾਨੂੰ।